ਮੈਂ ਆਸਟ੍ਰੇਲੀਆ ਬੈਠਾ, ਪਕੌੜੇ ਦੇਖੇ ਖਾ ਕੇ, ਪਿਓਰ ਬੇਸਣ ਦੇ ਪਿਓਰ ਪਕੌੜੇ। ਇਹੀ ਪਕੌੜੇ ਜਦ ਇੰਡੀਆ 'ਚ ਬਣਾਉਂਦੇ ਨੇ ਤਾਂ ਅੱਧਾ ਵਿੱਚ ਕੂੜਾ ਕਬਾੜਾ, ਮੱਕੀ ਦਾ ਆਟਾ ਪਾ ਕੇ ਬਣਾਉਂਦੇ ਨੇ। ਆਸਟ੍ਰੇਲੀਆ ਐਕਸਪੋਰਟ ਕੁਆਲਿਟੀ ਜਿਹੜੀ ਹੁੰਦੀ ਹੈ, ਆਹ ਦੇਖ ਲਓ, ਇੱਕ ਇੱਕ ਬਾਰਕੋਡ ਲੱਗਿਆ ਹੋਇਆ ਸਾਰਾ, ਐਨਰਜੀ ਕਿੰਨੀ ਹੈ, ਸ਼ੂਗਰ ਕਿੰਨਾ, ਫੈਟ ਕਿੰਨੀ ਹੈ, ਸੋਡੀਅਮ ਕਿੰਨਾ ਹੈ। ਅੱਛਾ, ਇੰਡੀਆ ਤੋਂ ਸਮਾਨ ਜਿਹੜਾ ਬਣ ਕੇ ਆਉਂਦਾ ਆਸਟ੍ਰੇਲੀਆ, ਉਹਦੇ 'ਚ ਕੁਆਲਿਟੀ ਟੌਪ ਹੁੰਦੀ ਹੈ, ਕਿਉਂਕਿ ਇੱਥੇ ਰਾਜਾ ਬਾਬੂ ਹੈਗਾ ਕੋਈ। ਇੱਥੇ ਆ ਕੇ ਸਜ਼ਾ ਮਿਲਦੀ ਹੈ, ਐਕਸਪੋਰਟ ਬੰਦ ਹੋ ਜਾਂਦਾ ਜੇ ਇਹਨਾਂ ਨੂੰ ਪਿਓਰ ਸਮਾਨ ਨਾ ਭੇਜੋ। ਇਹ ਦੂਜੀ ਗੇੜੇ ਸਮਾਨ ਨਹੀਂ ਆਉਣ ਦਿੰਦੇ ਫਿਰ, ਜੇ ਇੱਕ ਵਾਰੀ ਸਮਾਨ 'ਚ ਤੁਹਾਡੇ 'ਚ ਗਲਤੀ ਆ ਗਈ। ਪਰ ਸਾਡੇ ਇੰਡੀਆ 'ਚ ਕੋਈ ਰਾਜਾ ਬਾਬੂ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ ਹੈਗਾ। ਆਹ ਦੇਖੋ ਤੁਸੀਂ, ਆਹ ਨਿਸ਼ਾਨ ਕਿਸੇ 'ਤੇ ਨਹੀਂ ਮਿਲੂ ਤੁਹਾਨੂੰ, ਬਾਰਕੋਡ ਮਿਲੂ ਤਾਂ ਡੁਪਲੀਕੇਟ ਮਿਲੂਗਾ। ਇੱਥੇ ਡੇਟ ਦੇਖ ਲਓ, ਸਾਰਾ ਕੁਝ ਦੇਖ ਲਓ, ਇੰਨਾ ਫਰਕ ਹੈ। ਤੁਹਾਨੂੰ ਮੈਂ ਦਿਖਾਊਂ ਅੱਗੇ ਚੀਜ਼ਾਂ ਵੀ। ਚਾਹ ਪੱਤੀ ਜਿਹੜੀ ਇੱਥੇ ਦੀ ਹੈ, ਇੱਕ ਚਮਚਾ ਪਾ ਕੇ ਰੈੱਡ ਹੋ ਜਾਂਦੀ ਹੈ ਚਾਹ। ਆਪਣੇ ਵਾਲੀ ਚਾਹ ਪੱਤੀ ਚਾਰ ਚਮਚੇ ਪਾ ਲਓ, ਫੇਰ ਵੀ ਰੈੱਡ ਨਹੀਂ ਹੁੰਦੀ। ਦੋਸਤੋ, ਸਾਨੂੰ ਜਾਗਰੂਕ ਹੋਣਾ ਪੈਣਾ। ਜਿਹੜਾ ਸਮਾਨ ਲੈਂਦੇ ਹੋ, ਉਹਦੇ ਉੱਪਰ ਬਾਰਕੋਡ ਹੋਣਾ, ਉਹਦੇ ਉੱਪਰ ਸਾਰੀਆਂ ਚੀਜ਼ਾਂ ਲਿਖੀਆਂ ਵੀ ਹੋਣੀਆਂ ਅਤੇ ਐਡਰੈਸ ਪੂਰਾ ਹੋਣਾ ਚਾਹੀਦਾ।